ਦੇਖੋ, ਅੱਜ ਖਾਸ ਤੌਰ ਤੇ ਬਹੁਤ ਵੱਡਾ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਡੇ ਖੰਭ ਸਾਹਿਬ, ਇਹਨਾਂ ਦੀ ਸਾਰੀ ਟੀਮ, ਅੱਜ ਇਹਨਾਂ ਨੇ ਖਾਸ ਤੌਰ ਤੇ ਸਾਰੇ ਪਰਿਵਾਰ ਨੇ ਖੰਭ ਸਾਹਿਬ ਦੇ ਨੇ ਆਪਣੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਤੇ ਉਹਦੇ ਵਿੱਚ ਸਾਰੇ ਹੀ ਇਸ ਇਲਾਕੇ ਦੀ ਸੁੱਖ ਸ਼ਾਂਤੀ ਲਈ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅੱਜ ਸੁਖਮਨੀ ਸਾਹਿਬ ਦਾ ਪਾਠ ਹੋਇਆ।
ਤੇ ਸੁੱਖ ਸ਼ਾਂਤੀ ਵਾਸਤੇ ਇਹ ਅਰਦਾਸ ਕੀਤੀ ਸੀ ਤੇ ਅੱਜ ਗੁਰੂ ਮਹਾਰਾਜ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਜਿਨ੍ਹਾਂ ਦਾ ਜਨਮ ਦਿਹਾੜਾ ਹੈ ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਨਗਰ ਕੀਰਤਨ ਵੀ ਆ ਰਿਹਾ ਤੇ ਅਸੀਂ ਨਗਰ ਕੀਰਤਨ ਵਾਸਤੇ ਲੰਗਰ ਦਾ ਉਪਰਾਲਾ ਕੀਤਾ। ਸਾਰੀ ਟੀਮ ਵੱਲੋਂ ਬੜਾ ਵਧੀਆ ਕੀਤਾ। ਹੁਣੇ ਥੋੜ੍ਹੀ ਦੇਰ 'ਚ ਨਗਰ ਕੀਰਤਨ ਇੱਥੇ ਆ ਜਾਊਗਾ। ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ ਪੰਗਤਾਂ ਦੇ ਵਿੱਚ ਬਿਠਾ ਕੇ ਲੰਗਰ ਛਕਾਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pranav Times. ਤੇ ਅੱਜ ਜਿਵੇਂ ਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾੜਾ ਹੈ ਤੇ ਉਸੇ ਉਪਲਕਸ਼ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਨਗਰ ਕੀਰਤਨ ਕੱਢੇ ਜਾ ਰਹੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਗਿਆਸਪੁਰਾ ਦੇ ਵਾਰਡ 33 ਸੂਆ ਰੋਡ ਵਿੱਚ, ਜਿੱਥੇ ਦੇਖ ਸਕਦੇ ਹੋ ਕਿ Harjinder Singh Khamb ਜੀ ਦਾ ਆਫਿਸ ਹੈ, ਜਿੱਥੇ ਪਾਠ ਰਖਾਇਆ ਗਿਆ ਹੈ ਸੁਖਮਨੀ ਸਾਹਿਬ ਜੀ ਦਾ। ਤੇ ਇਸ ਮੌਕੇ ਤੇ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ Ravneet Singh Bittu ਜੀ ਵੀ ਪਹੁੰਚੇ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾੜਾ ਹੈ ਤੇ ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈ। ਇਸੀ ਉਪਲਕਸ਼ ਦੇ ਵਿੱਚ ਅੱਜ ਇੱਥੇ ਪਾਠ ਰਖਾਇਆ ਗਿਆ ਹੈ ਸੁਖਮਨੀ ਸਾਹਿਬ ਜੀ ਦਾ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਧਰ ਵੀ ਲੰਗਰ ਦੀ ਜਿਹੜੀ ਤਿਆਰੀ ਹੈ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਤੇ ਜਿਹੜੇ ਕਿ ਅੱਜ ਇੱਥੋਂ ਨਗਰ ਕੀਰਤਨ ਵੀ ਕੱਢਿਆ ਜਾ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਅੰਦਰ ਜਿਹੜਾ ਪਾਠ ਦੇ ਸੁਖਮਨੀ ਸਾਹਿਬ ਜੀ ਦਾ ਪਾਠ ਜਿਹੜਾ ਕਿ ਚੱਲ ਰਿਹਾ ਹੈ। ਤੇ ਇਸੀ ਮੌਕੇ ਦੇ ਵਿੱਚ ਜਿਹੜੇ ਹਾਲ ਹੀ ਵਿੱਚ ਬੀਜੇਪੀ ਵਿੱਚ ਸ਼ਾਮਿਲ ਹੋਏ Ravneet Singh Bittu ਜੀ ਵੀ ਜਿਹੜੇ ਆ ਇੱਥੇ ਪਹੁੰਚੇ ਆ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ Harjinder Singh Khamb ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਦੇਖ ਰਹੇ ਹੋ ਤੁਸੀਂ ਅੰਦਰ ਦੀਆਂ ਤਸਵੀਰਾਂ।
ਬਹੁਤ ਵੱਡਾ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਡੇ ਖਾਸ ਤੌਰ ਤੇ ਹਲਕਾ ਇੰਚਾਰਜ ਸਾਡੇ ਤਾਜਪੁਰੀ ਸਾਹਿਬ, ਸਾਡੇ ਮੰਡਲ ਪ੍ਰਧਾਨ ਸਾਡੇ ਖੰਭ ਸਾਹਿਬ, ਇਹਨਾਂ ਦੀ ਸਾਰੀ ਟੀਮ ਅੱਜ ਇਹਨਾਂ ਨੇ ਖਾਸ ਤੌਰ ਤੇ ਸਾਰੇ ਪਰਿਵਾਰ ਨੇ ਖੰਭ ਸਾਹਿਬ ਦੇ ਨੇ ਆਪਣੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਤੇ ਉਹਦੇ ਵਿੱਚ ਸਾਰੇ ਹੀ ਇਸ ਇਲਾਕੇ ਦੀ ਸੁੱਖ ਸ਼ਾਂਤੀ ਲਈ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅੱਜ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਹਦਾ ਗੁਣਗਾਨ ਕੀਤਾ। ਸਾਡੇ ਬਾਬਾ ਜੀ ਨੇ ਬਹੁਤ ਹੀ ਰਸ ਭਿੰਨਾ ਜਿਹੜਾ ਹੈ ਉਹਨਾਂ ਦੀ ਆਵਾਜ਼ 'ਚ ਸਾਰਿਆਂ ਨੇ ਸਰਵਣ ਕੀਤਾ। ਤੇ ਇੱਕ ਇਹੀ ਆ ਨਾ, ਸਮਾਜ ਦਾ ਜਿਹੜਾ ਸੇਵਕ ਬੰਦੇ ਨੇ, ਉਹਨਾਂ ਦਾ ਫਰਜ਼ ਕੀ ਆ, ਉਹਨਾਂ ਦੀ ਡਿਊਟੀ ਕੀ ਆ? ਅਸਲੀ ਡਿਊਟੀ ਹੈ ਵੀ ਉਹ ਆਪਣੇ ਇਲਾਕੇ ਦਾ ਸੁੱਖ ਮੰਗਣ, ਆਪਣੇ ਇਲਾਕੇ ਦੇ ਲੋਕਾਂ ਦਾ ਸੁੱਖ ਮੰਗਣ। ਉਹੀ ਕੰਮ ਇਹ ਕਰ ਰਹੇ ਆ ਤੇ ਇਹ ਖੁਸ਼ੀ ਆ ਵੀ ਇਹ ਆਪਣੇ ਸਮਾਜ ਦੇ ਅੱਜ ਹੁਣ ਇਹ ਤੋਂ ਬਾਅਦ ਲੰਗਰ ਆ, ਨਗਰ ਕੀਰਤਨ ਆ ਰਿਹਾ, ਉਹਦੇ ਲਈ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਤੌਰ ਤੇ ਉਹ ਕੀਤਾ ਹੋਇਆ ਸਾਰੀ ਇਹਨਾਂ ਦੀ ਟੀਮ ਨੇ ਤੇ ਮੰਡਲ ਦੀ ਟੀਮ ਨੇ, ਇਹਨਾਂ ਨੇ, ਕਿਉਂਕਿ ਸਾਰਾ ਇੱਕ ਪਰਿਵਾਰ ਆ ਤੇ ਅਸੀਂ ਉਹਦੇ ਵਿੱਚ ਅੱਜ ਆ ਕੇ ਆਪਣੇ ਆਪ ਨੂੰ ਵਡਭਾਗੇ ਸਮਝ ਰਹੇ ਹਾਂ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਹੇ ਹਾਂ। ਬਹੁਤ ਹੀ ਵਧੀਆ ਇਹ ਉਪਰਾਲਾ ਇਹਨਾਂ ਨੇ ਕੀਤਾ।
Thank you. ਪਹੁੰਚੇ ਇੱਥੇ ਪਾਠ ਰਖਾਇਆ ਗਿਆ harjinder singh khamb ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਅਸੀਂ ਖੰਭ ਸਾਹਿਬ ਦੇ ਦਫ਼ਤਰ ਆਏ ਹਾਂ। ਇੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਗਿਆ ਸੀਗਾ ਇਲਾਕੇ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ। ਤੇ ਜਦੋਂ ਜਿੰਨਾ ਵੀ ਪਰਮਾਤਮਾ ਨਾਂ ਜਪਿਆ ਜਾਵੇ ਉਹ ਘੱਟ ਹੀ ਘੱਟ। ਅਸਲ ਜ਼ਿੰਦਗੀ ਦਾ ਸਮਾਂ ਉਹੀ ਹੈ ਜਦੋਂ ਤੁਸੀਂ ਪਰਮਾਤਮਾ ਨਾਂ ਜਪਦੇ ਹੋ, ਉਹੀ ਦਿਨ ਸੁਭਾਗਾ ਜਦੋਂ ਤੁਸੀਂ ਪਰਮਾਤਮਾ ਦੇ ਚਰਨਾਂ 'ਚ ਨਤਮਸਤਕ ਹੁੰਦੇ ਹੋ। ਤਾਂ ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਖੰਭ ਸਾਹਿਬ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਏਰੀਏ ਦੀ ਸੁੱਖ ਸ਼ਾਂਤੀ ਵਾਸਤੇ। ਉੱਥੇ ਹੀ ਸਾਡੇ ਅੱਜ Ludhiana ਦੇ ਆਪਣੀ ਪਾਰਟੀ ਦੇ ਕੈਂਡੀਡੇਟ ਆਏ ਸੀ ਸਰ Ravneet Singh Bittu ਜੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਵਾਸਤੇ, ਚੰਗੀ ਸਿਹਤ ਵਾਸਤੇ ਵੀ ਅਰਦਾਸ ਕੀਤੀ ਗਈ ਹੈ ਤੇ ਪਰਮਾਤਮਾ ਬਿੱਟੂ ਜੀ ਨੂੰ ਚੜ੍ਹਦੀ ਕਲਾ ਰੱਖਣਗੇ। ਸਾਨੂੰ ਉਮੀਦ ਹੈ ਕਿ ਇੱਥੋਂ ਅਸੀਂ ਪੂਰਾ ਐਨ ਜਿਤਾ ਕੇ Ludhiana ਸਾਊਥ 'ਚੋਂ ਸਭ ਤੋਂ ਵਧੀਆ ਲੀਡ ਦੇਵਾਂਗੇ ਤੇ ਉਸ 'ਚੋਂ ਵੀ ਜਿਹੜਾ ਇਹ ਵਾਰਡ ਹੈ ਇਸ 'ਚੋਂ ਅਸੀਂ ਨੰਬਰ 1 'ਤੇ ਆ ਕੇ ਲੀਡ ਕਰਾਂਗੇ। ਸੋ ਪਰਮਾਤਮਾ ਸਾਰੇ ਦਾ ਕਿਰਪਾ ਰੱਖੇ, ਜਿਹੜਾ ਚੋਣਾਂ ਦਾ ਮਾਹੌਲ ਆ ਰਿਹਾ ਸੁੱਖ ਸ਼ਾਂਤੀ ਨਾਲ ਹੋਵੇ, ਉਹਦੇ ਵਿੱਚ ਭਾਈਚਾਰਾ ਨਹੀਂ ਆਪਦਾ ਕਦੇ ਵੀ ਖਰਾਬ ਹੋਣਾ ਚਾਹੀਦਾ। ਹਰੇਕ ਦੇ ਆਪਦੇ ਆਪਦੇ ਵਿਚਾਰ ਨੇ, ਆਪਦੇ ਪਾਰਟੀ ਨਾਲ ਲਿੰਕ ਨੇ, ਉਹ ਜ਼ਰੂਰ ਕਾਇਮ ਰੱਖੋ, ਪਰ ਜਿੱਥੇ ਭਾਈਚਾਰਾ ਤੇ ਆਪਸੀ ਪਿਆਰ ਮੁਹੱਬਤ ਸੁੱਖ ਸ਼ਾਂਤੀ ਹੈ ਉਹ ਹਰ ਕੀਮਤ 'ਤੇ ਮੇਨਟੇਨ ਹੋਣੀ ਚਾਹੀਦੀ ਹੈ।
ਤੇ ਸਰ ਵਾਰਡ 33 ਵਿੱਚ ਦੇਖਿਆ ਜਾ ਰਿਹਾ ਕਿ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਂਦੇ ਨੇ harjinder singh khamb ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਜੀ। ਦੇਖੋ, ਜਿਹੜੇ ਸੱਜਣ ਆਪਣਾ ਇੱਕ ਪਰਿਵਾਰ ਹੈ ਆਪਣਾ, ਤੇ ਪਰਿਵਾਰ 'ਚੋਂ ਜਿਹੜਾ ਬੰਦਾ ਅੱਗੇ ਆਉਂਦਾ ਉਹ ਲੀਡਰ ਹੈ। ਉਹ ਸਾਰੇ ਜਿਹੜੇ ਵੀ ਲੋਕਾਂ ਨੂੰ ਕੋਈ ਇਮਦਾਦ ਚਾਹੀਦੀ ਹੈ ਉਹ ਨਹੀਂ ਜਾ ਸਕਦੇ, ਕਿਉਂਕਿ ਇੱਥੇ ਬਹੁਤੇ ਜਿਹੜੇ ਬੰਦੇ ਨੇ ਉਹ ਕੰਮ ਕਾਜ ਵਾਲੇ ਨੇ, ਉਹ ਅਨਫੋਰਚੂਨੇਟਲੀ ਹੁੰਦਾ ਕਿ ਜਦੋਂ ਦਫ਼ਤਰਾਂ ਟਾਈਮ ਹੁੰਦਾ, ਉਦੋਂ ਕੰਮ ਦਾ ਟਾਈਮ ਹੁੰਦਾ। ਸੋ ਇਹੋ ਜਿਹੇ ਸੱਜਣ ਜਿਹੜੇ ਆ ਕੇ ਸੋਸ਼ਲ ਸਰਵਿਸ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਮੂਹਰੇ ਆਉਂਦੇ ਨੇ, ਉਹ ਬਹੁਤ ਉਹਨਾਂ ਨੂੰ ਹੈਲਪ ਹੁੰਦੀ ਹੈ ਤਾਂ ਕਿ ਵੇਲੇ ਕੁ ਵੇਲੇ ਆ ਕੇ ਆਪਦੀ ਰਿਕੁਆਇਰਮੈਂਟ ਦੱਸ ਜਾਣ, ਆਪਦੇ ਫੋਰਮ ਭਰ ਜਾਣ, ਇਹ ਆਪਦੇ ਲੈਵਲ 'ਤੇ ਜਾ ਕੇ ਉੱਥੇ ਕਰਾਉਂਦੇ ਨੇ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੇ ਨੇ, ਲੋਕਾਂ ਦੀ ਸੇਵਾ ਪਿਛਲੇ 1.5 1.75 ਸਾਲ ਤੋਂ ਕਰ ਰਹੇ ਨੇ, ਬਹੁਤ ਵਧੀਆ। ਮੈਂ ਤਾਂ ਹੋਰ ਵੀ ਅਪੀਲ ਕਰੂੰਗਾ ਕਿ ਜਿਹੜਾ ਬੰਦਾ ਚਾਹੇ ਗਲੀ ਗਲੀ 'ਚ ਬੈਠਾ ਹੈ, ਉਹ ਜਿਹੜਾ ਆਪਾਂ ਕਿਸੇ ਦੀ ਇਮਦਾਦ ਕਰ ਸਕਦੇ ਹਾਂ, ਇਸ ਤੋਂ ਵਧੀਆ ਹੋਰ ਇਨਸਾਨੀਅਤ ਕੀ ਹੋ ਸਕਦੀ ਹੈ, ਇਸ ਤੋਂ ਵਧੀਆ ਹੋਰ ਧਰਮ ਕੀ ਹੋ ਸਕਦਾ ਕਿ ਜੇ ਆਪਾਂ ਇੱਕ ਦੂਜੇ ਦੀ ਇਮਦਾਦ ਕਰਾਂਗੇ। ਮੈਂ ਕਹਿੰਦਾ ਸਭ ਤੋਂ ਵੱਡਾ ਧਰਮ ਇਹੀ ਹੈ।
ਤੇ ਗੱਲਬਾਤ ਕਰਦੇ ਹਨ harjinder singh khamb ਜੀ ਨਾਲ। ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਤੁਸੀਂ ਪਾਠ ਰਖਵਾਇਆ ਤੇ
ਅਸੀਂ ਵਾਰਡ ਨੰਬਰ 33 ਦੀ ਸੁੱਖ ਸ਼ਾਂਤੀ ਵਾਸਤੇ ਤੇ ਆਪਣੇ ਦਫ਼ਤਰ ਵਾਸਤੇ ਤੇ ਆਪਣੀ ਟੀਮ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਡੀ ਟੀਮ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਜਿਹੜੇ ਸਾਡੇ ਲੁਧਿਆਣੇ ਦੇ ਕੈਂਡੀਡੇਟ ਨੇ ਸਰਦਾਰ Ravneet Singh Bittu ਜੀ, ਥੋੜ੍ਹੀ ਦੇਰ ਪਹਿਲੇ ਉਹ ਵੀ ਆ ਕੇ ਗਏ ਨੇ। ਬਾਬਾ ਜੀ ਨੇ ਉਹਨਾਂ ਦੇ ਵੀ ਅਰਦਾਸ ਕੀਤੀ ਹੈ ਵੀ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਨਾਲ ਸਾਡਾ ਇੱਧਰ ਸਾਊਥ ਹਲਕੇ ਦੇ ਵਿੱਚੋਂ ਇਲੈਕਸ਼ਨ ਲੜ ਚੁੱਕੇ ਸਰਦਾਰ ਸਤਿੰਦਰਪਾਲ ਸਿੰਘ ਤਾਜਪੁਰੀ ਜੀ MLA ਦੇ ਇਲੈਕਸ਼ਨ ਲੜੇ ਨੇ ਤੇ ਉਹਨਾਂ ਵਾਸਤੇ ਵੀ ਅਰਦਾਸ ਕੀਤੀ ਗਈ ਵੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਇੱਥੋਂ MLA ਬਣਾ ਕੇ ਅਸੀਂ ਸਾਊਥ ਦੇ ਵਿੱਚੋਂ ਭੇਜੀਏ, ਤਾਂ ਕਿ ਸਾਡੇ ਸਾਊਥ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਪਿਛਲੇ MLA ਤੋਂ ਪੂਰੀਆਂ ਨਹੀਂ ਹੋ ਪਾਈਆਂ। ਜੇ ਬਦਲਾਵ ਆਇਆ ਅਤੇ ਨਵੀਂ MLA ਆਈ ਤਾਂ ਉਹਨਾਂ ਤੋਂ ਵੀ ਸਾਨੂੰ ਕੋਈ ਆਸ ਨਹੀਂ ਹੈਗੀ, ਕਿਉਂਕਿ ਦਿਨੋਂ ਦਿਨ ਇੱਥੇ ਮਾਹੌਲ ਬਹੁਤ ਵਿਗੜਦਾ ਜਾ ਰਿਹਾ ਹੈ। ਹਰ ਜਗ੍ਹਾ 'ਤੇ ਵਾਰਦਾਤਾਂ, ਹਰ ਰੋਜ਼ ਥਾਣੇ ਚੌਂਕੀ ਗੇੜੇ ਲਾਉਣੇ ਪੈਂਦੇ ਆ। ਸੋ ਸਾਨੂੰ ਇਹ ਚੀਜ਼ ਤੋਂ ਛੁਟਕਾਰਾ ਹੋਊਗਾ। ਅਸੀਂ ਆਸ ਕਰਦੇ ਹਾਂ ਸਾਡੀ ਭਾਰਤੀ ਜਨਤਾ ਪਾਰਟੀ ਦਾ MLA ਜਦੋਂ ਇੱਥੋਂ ਜਿੱਤ ਕੇ ਜਾਊਗਾ ਤਾਂ ਉਹ ਸਾਡੇ ਸਾਊਥ ਵਾਸਤੇ ਪਹਿਲ ਦੇ ਆਧਾਰ 'ਤੇ ਕੰਮ ਕਰੂਗਾ, ਸਾਨੂੰ ਬੜੀ ਖੁਸ਼ੀ ਹੋਊਗੀ। ਸੋ ਸਾਡੀ ਟੀਮ ਸਾਰੀ ਇਹੀ ਚਾਹੁੰਦੀ ਹੈ ਕਿ ਇਸ ਵਾਰ ਅਸੀਂ ਕਮਲ ਦਾ ਫੁੱਲ ਖਿਲਾਉਣਾ ਹੈ ਤੇ ਸੁੱਖ ਸ਼ਾਂਤੀ ਵਾਸਤੇ ਇਹ ਅਰਦਾਸ ਕੀਤੀ ਸੀ। ਤੇ ਅੱਜ ਗੁਰੂ ਮਹਾਰਾਜ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਦਾ ਜਨਮ ਦਿਹਾੜਾ ਹੈ ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਨਗਰ ਕੀਰਤਨ ਵੀ ਆ ਰਿਹਾ ਤੇ ਅਸੀਂ ਨਗਰ ਕੀਰਤਨ ਵਾਸਤੇ ਲੰਗਰ ਦਾ ਉਪਰਾਲਾ ਕੀਤਾ, ਸਾਰੀ ਟੀਮ ਵੱਲੋਂ ਬੜਾ ਵਧੀਆ ਕੀਤਾ। ਹੁਣੇ ਥੋੜ੍ਹੀ ਦੇਰ 'ਚ ਨਗਰ ਕੀਰਤਨ ਇੱਥੇ ਆ ਜਾਊਗਾ। ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ ਪੰਗਤਾਂ ਦੇ ਵਿੱਚ ਬਿਠਾ ਕੇ ਲੰਗਰ ਛਕਾਵਾਂਗੇ। ਸਾਡੀ ਸਾਰੀ ਟੀਮ ਬਿਲਕੁਲ ਤਿਆਰ ਆ। ਸੋ
ਤੇ ਵਾਰਡ 33 ਵੀ ਦੇਖਿਆ ਜਾ ਰਿਹਾ ਤੁਸੀਂ ਵੱਧ ਐਕਟੀਵਿਟੀ ਦਿਖਾ ਰਹੇ ਹੋ, ਤੇ ਕੀ ਤੁਸੀਂ ਪਾਰਟੀ ਵੱਲੋਂ ਉਮੀਦ ਲਗਾ ਰਹੇ ਹੋ ਤੇ ਕੀ ਅੱਗੇ ਉਮੀਦ ਕਰਦੇ ਹੋ?
ਦੇਖੋ ਜੀ, ਆਪਾਂ ਤੇ ਦਿਲ ਤੋਂ ਲੱਗੇ ਹੋਏ ਆ, ਬਾਕੀ ਪਾਰਟੀ ਦੇਖ ਰਹੀ ਹੈ, ਲੋਕ ਦੇਖ ਰਹੇ ਨੇ ਜਿਨ੍ਹਾਂ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਕੋਈ ਗੱਲ ਨਹੀਂ, ਪਾਰਟੀ ਵੀ ਸੋਚੂਗੀ, ਜੇ ਅਸੀਂ ਲੋਕਾਂ ਲਈ ਸੋਚਦੇ ਹਾਂ ਤਾਂ ਪਾਰਟੀ ਸਾਡੇ ਲਈ ਵੀ ਸੋਚੂਗੀ।
Thank you sir.